ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਮੈਂ ਨਾ ਲੱਗੀ ਦੁਪਹਿਰ ਦਾ ਖਾਣਾ ਬਣਾਉਣ ਲਈ, ਤੇ ਉਹਦੇ ਬਾਅਦ ਵਿੱਚ ਮੈਂ ਤੁਹਾਨੂੰ ਵਿੱਚ ਨੂੰ ਜਾ ਕੇ ਸਬਜ਼ੀਆਂ ਦਿਖਾਉਣ ਲੱਗੀ। ਸਬਜ਼ੀਆਂ ਵਿੱਚ ਘਾਹ ਜ਼ਿਆਦਾ ਹੋ ਗਿਆ, ਸਬਜ਼ੀਆਂ ਘੱਟ ਹੁੰਦੀਆਂ ਤੇ ਜਿਹੜੀ ਚੀਜ਼ ਆਪਾਂ ਲਗਾਉਂਦੇ ਉਹ ਨਹੀਂ ਹੁੰਦੀ ਹੈਗੀ, ਘਾਹ ਜ਼ਿਆਦਾ ਨਿਕਲ ਆਉਂਦਾ ਹੈ। ਕੱਢਾਂਗੇ ਇਹਨੂੰ ਹੌਲੀ ਹੌਲੀ। ਤੇ ਉਹਦੇ ਵਿੱਚ ਸ਼ਾਮ ਟਾਈਮ ਸਾਡੇ ਗਲੀ ਵਿੱਚ ਲੱਗੀਆਂ ਰੌਣਕਾਂ, ਸਾਰੇ ਇਕੱਠੇ ਹੋ ਕੇ ਬੈਠ ਜਾਂਦੇ ਆ ਗਲੀ ਵਿੱਚ, ਟਾਈਮ ਪਾਸ ਹੋ ਜਾਂਦਾ ਏ। ਤੇ ਫਿਰ ਨਾ ਮੈਂ ਲੱਗੀ ਸਬਜ਼ੀ ਨੂੰ ਤੜਕਾ ਲਗਾਉਣ ਲਈ। ਤੇ ਨਾ ਸਾਡੀ ਵੀਡੀਓ ਨੂੰ ਲਾਈਕ ਕਰਕੇ ਜਾਇਆ ਕਰੋ ਪਲੀਜ਼, ਸਬਸਕ੍ਰਾਈਬ ਕਰ ਦਿਆ ਕਰੋ, ਫ੍ਰੀ ਵਿੱਚ ਹੀ ਹੁੰਦਾ ਏ। ਤੁਸੀਂ ਇਹ ਕਰਨ ਨਾਲ ਸਭ ਨੂੰ, ਇੱਕ ਪਰਿਵਾਰ ਨੂੰ ਖੁਸ਼ੀ ਦਿੰਦੇ, ਪਰਿਵਾਰਾਂ ਲਈ ਇੱਕ ਖੁਸ਼ੀ ਮੰਗਦੇ। ਪਰਮਾਤਮਾ ਸਭ ਨੂੰ ਇੱਕ ਚੰਗੀ ਜ਼ਿੰਦਗੀ ਦੇਈ ਔਰ ਖੁਸ਼ ਰੱਖੇ ਸਾਰੀ ਦੁਨੀਆ ਨੂੰ, ਤੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਭ ਨੂੰ। ਤੇ ਜੀ ਸਬਜ਼ੀ ਸੁਬਜ਼ੀ ਬਣਾ ਕੇ ਨਾ ਇਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਹਾਂ, ਤੇ ਫਿਰ ਹੁਣ ਗੁਰਦੁਆਰਾ ਸਾਹਿਬ ਜਾਵਾਂਗੇ ਮੱਥਾ ਟੇਕਣ ਲਈ। ਤੇ ਅੱਜ ਵੀਰਵਾਰ ਆ, ਉਸ ਤੋਂ ਪਹਿਲਾਂ ਅਸੀਂ ਬਾਬਾ ਪੀਰ ਬਾਬਾ ਤੇ ਜਾਊਂਗੇ ਮੱਥਾ ਟੇਕਣ ਲਈ। ਸਬਜ਼ੀ ਨੂੰ ਮੈਂ ਕੱਟ ਕਰਕੇ ਨਾ ਗੈਸ 'ਤੇ ਰੱਖ ਦੂੰਗੀ, ਉਹਦੇ ਬਾਅਦ ਵਿੱਚ ਮੰਮੀ ਹੈਗੇ, ਬਾਅਦ ਵਿੱਚ ਗੈਸ ਨੂੰ ਬੰਦ ਕਰ ਦੂੰਗੇ ਤੇ ਮੈਂ ਨੇ ਜਾ ਆਊਂਗੀ ਆਪਣਾ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਲਈ। ਤੇ ਕੋਈ ਗਲਤੀ ਹੁੰਦੀ ਹੈ ਤਾਂ ਪਲੀਜ਼ ਕਮੈਂਟ ਕਰਕੇ ਦੱਸ ਦਿਆ ਕਰੋ, ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਕੁਛ ਸਿੱਖਣ ਨੂੰ ਮਿਲੂਗਾ। ਧੰਨਵਾਦ ਜੀ ਤੁਹਾਡੇ ਵੀਡੀਓ ਦੇਖਣ ਲਈ। ਤੇ ਹੁਣ ਗਏ ਅਸੀਂ ਤਕੀਏ ਬਾਬੇ ਦੇ ਮੱਥਾ ਟੇਕਣ ਲਈ, ਅੱਜ ਵੀਰਵਾਰ ਸੀ। ਬਹੁਤ ਬਹੁਤ ਧੰਨਵਾਦ ਜੀ।
ਆਪ ਸਵਾਈ ਸਿਵ ਕੋ ਸਭ ਗੁਣ ਸੁਖ ਦਿਓ। ਅਪਾਰ ਜਬ ਕਰਤ ਕਲਪ ਕਬਹੂ। ਰਾਗ ਮਹਲਾ ਚੌਥਾ। ਹਰ ਕੇ ਜਗ ਕਰਿਆ ਤੇਰਾ ਆਪਣਾ ਪਾਰਾਵਰਿਆ। ਰਾਗ ਆਸਾ ਮਹਲਾ ਚੌਥਾ। ਸੋ ਗੁਰ ਏਕ ਓੰਕਾਰ ਸਤਿਗੁਰ ਪ੍ਰਸਾਦਿ।
ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਉ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਇ ਨਾਹੀ। ਜੀ ਜਗਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣੈ ਸੋਈ ਜਨ ਜਾਣੈ, ਹਰ ਗੁਣ ਸਦੀ ਆਖ ਬਖਾਣੈ। ਜਿਨ ਹਰਿ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰਿ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਝ ਬਿਨ ਦੂਜਾ।